ਸਰ, ਅੱਜ ਮਾਨਵ ਇੰਨਾ ਸਵਾਰਥੀ ਹੋ ਗਿਆ ਕਿ ਜੋ ਪੇੜ ਪੌਦੇ ਸਾਡੇ ਰਹਿਣ ਵਾਸਤੇ ਸਾਡੇ ਜੀਵ ਜੰਤੂ ਹੋਰ ਪਸ਼ੂ ਪੰਛੀ ਸੀ, ਅੱਜ ਅਸੀਂ ਵਿਕਾਸ ਦੇ ਨਾਂ ਦੇ ਉੱਤੇ ਅੱਜ ਉਹਨਾਂ ਦੇ ਉੱਤੇ ਵੀ ਬੜੇ ਸਾਰੇ ਜਿਹੜੇ ਆਪਾਂ ਇੱਕ ਕਿਸਮ ਦੇ ਆਪਾਂ ਜ਼ੁਲਮ ਕਰ ਰਹੇ ਹਾਂ ਕਿ ਜਿਹੜੀ ਵਿਕਾਸ ਦੇ ਨਾਂ ਤੇ ਅੱਜ ਪੇੜ ਪੌਦੇ ਜਾਂ ਆਪਾਂ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਹੁੰਦੇ ਜਾ ਰਹੇ। ਔਰ ਅੱਜ ਜਿਹੜਾ ਜਿਹੜੀ ਨੇਸ਼ਨਵਾਈਡ ਯੂਥ ਐਸੋਸੀਏਸ਼ਨ ਵੱਲੋਂ ਇਹਦੇ ਉਪਰਾਲੇ ਕੀਤੇ ਜਾਂਦੇ ਆ, ਅੱਜ ਸੇਂਟ ਸੋਲਜਰ ਸਕੂਲ ਦੇ ਵਿੱਚ ਵੀ ਉਹਨਾਂ ਨੇ ਆਪਣਾ ਜਿਹੜਾ ਜਿਹੜਾ ਅੱਜ ਪੌਦਾ ਲਗਾਉਣ ਦਾ ਕੰਮ ਸ਼ੁਰੂ ਕੀਤਾ। ਤੁਹਾਡਾ ਇਸ ਮੌਕੇ ਦੇ ਉੱਤੇ ਔਰ ਇਸ ਇਹਦੇ ਉੱਤੇ ਕੀ ਕਹਿਣਾ?
ਮੈਂ ਸਭ ਤੋਂ ਪਹਿਲਾਂ ਤਾਂ ਨੇਸ਼ਨਵਾਈਡ ਯੂਥ ਐਸੋਸੀਏਸ਼ਨ ਦੇ ਪ੍ਰਧਾਨ, ਉਹਨਾਂ ਦੇ ਜਿਹੜੇ ਵੀ ਪਦਾਧਿਕਾਰੀ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਇੱਕ ਇਹੋ ਜਿਹੀ ਮੁਹਿੰਮ ਚੁਣੀ ਹੈ ਕਿ ਜਿਹੜੇ ਸਾਡੇ ਆਉਣ ਵਾਲੇ ਜਨਰੇਸ਼ਨ ਵਾਸਤੇ ਬਹੁਤ ਵਧੀਆ ਹੈ। ਔਰ ਜਿਸ ਤਰੀਕੇ ਦੇ ਨਾਲ ਅਸੀਂ ਕਹਿੰਦੇ ਹਾਂ ਕਿ ਵਿਕਾਸ ਕਾਰਨ ਸਾਨੂੰ ਰੁੱਖ ਕੱਟਣੇ ਪੈਂਦੇ ਨੇ, ਜ਼ਰੂਰੀ ਵੀ ਹੈ, ਕਿਉਂਕਿ ਜੇ ਅਸੀਂ ਜਿੱਦਾਂ ਸਾਡੀ ਪਾਪੂਲੇਸ਼ਨ ਵੱਧ ਰਹੀ ਹੈ, ਉਹਦੇ ਵਾਸਤੇ ਡਿਵੈਲਪਮੈਂਟ ਕਰਨੀ ਹੈ, ਲੇਕਿਨ ਉਹਦੇ ਨਾਲ ਨਾਲ ਸਾਨੂੰ ਇਹ ਵੀ ਖਿਆਲ ਰੱਖਣਾ ਹੈ ਕਿ ਜਿਹੜਾ ਸਾਡੇ ਵਾਤਾਵਰਨ ਦਾ ਸੰਤੁਲਨ ਜਿਹੜਾ ਹੈ, ਉਹ ਵੀ ਬਰਕਰਾਰ ਰਹੇ। ਜੇ ਜਿੱਥੇ ਅਸੀਂ ਪੰਜਾਹ ਰੁੱਖ ਕੱਟੀਏ ਤੇ ਉੱਥੇ ਪੰਜ ਸੌ ਰੁੱਖ ਹੋਰ ਵੀ ਲਾਈਏ। ਇਹ ਸਾਡਾ ਇੱਕ ਜਿਹੜਾ ਆਬਜੈਕਟਿਵ ਹੈ, ਪੂਰੇ ਸਮਾਜ ਦਾ ਹੋਣਾ ਚਾਹੀਦਾ ਹੈ। ਇਹ ਨਹੀਂ ਹੈ ਕਿ ਜਿੱਥੇ ਅਸੀਂ ਰੁੱਖ ਕੱਟ ਲਏ ਤੇ ਉਸ ਤੋਂ ਬਾਅਦ ਅਸੀਂ ਲਾਈਏ ਨਾ।
ਔਰ ਸੇਂਟ ਸੋਲਜਰ ਦਾਨਿਸ਼ਮੰਦਾ college, Saint Soldier Group of Institutions ਦਾ ਇੱਕੋ ਹੀ ਟੀਚਾ ਰਹਿੰਦਾ ਹੈ ਕਿ ਜਿਹੜੇ ਸਾਡੇ ਵਿਦਿਆਰਥੀ ਨੇ, ਉਹਨਾਂ ਨੂੰ ਆਪਣੇ ਸਮਾਜ ਦੇ ਪ੍ਰਤੀ, ਆਪਣੇ ਵਾਤਾਵਰਨ ਦੇ ਪ੍ਰਤੀ ਤੇ ਆਪਣੇ ਦੇਸ਼ ਦੇ ਪ੍ਰਤੀ ਉਹ ਜਾਗਰੂਕ ਕੀਤਾ ਜਾਵੇ ਕਿ ਅਸੀਂ ਕਿਸ ਤਰੀਕੇ ਨਾਲ ਆਪਣਾ ਆਪ ਸੰਭਾਲਣਾ ਹੈ ਔਰ ਆਪਣਾ ਜਿਹੜੀ ਜਿਹੜਾ ਫਿਊਚਰ ਹੈ, ਉਹਨੂੰ ਕਿਸ ਤਰ੍ਹਾਂ ਨਾਲ ਸੰਭਾਲਣਾ ਹੈ ਔਰ ਆਉਣ ਵਾਲੀ ਜਨਰੇਸ਼ਨ ਨੂੰ ਅਸੀਂ ਕੀ ਪੈਗਾਮ ਦੇਣਾ ਚਾਹੁੰਦੇ ਹਾਂ, ਉਹਨਾਂ ਨੂੰ ਕਿਸ ਤਰੀਕੇ ਦਾ ਇੱਕ ਧਰਤੀ ਜਿਹੜੀ ਹੈ, ਧਰਤੀ ਮਾਂ ਜਿਹੜੀ ਆਪਾਂ ਦੇਣਾ ਚਾਹੁੰਦੇ ਹਾਂ। ਜਿੱਦਾਂ ਸਾਨੂੰ ਮਿਲੀ ਸੀ, ਹਰਿਆਵਲ ਧਰਤੀ ਮਿਲੀ ਸੀ, ਹਵਾ ਸਾਫ਼ ਸੁਥਰੀ ਸੀ, ਆਕਸੀਜਨ ਵੀ ਵਧੀਆ ਸੀਗੀ, ਸਭ ਕੁਝ ਹੈ। ਅਸੀਂ ਕੀ ਉਹੀ ਚੀਜ਼ਾਂ ਸਾਰੀਆਂ ਆਪਣੇ ਆਉਣ ਵਾਲੇ ਬੱਚਿਆਂ ਨੂੰ ਦੇਣ ਵਾਸਤੇ ਤਿਆਰ ਹਾਂ? ਜੇ ਨਹੀਂ ਤਿਆਰ ਤਾਂ ਅਸੀਂ ਕੀ ਤਿਆਰੀ ਕਰ ਸਕਦੇ ਹਾਂ? ਕਾਲਜ ਦੇ ਪ੍ਰਿੰਸੀਪਲ ਦੀ ਮੈਂ ਬਹੁਤ ਸ਼ਲਾਘਾ ਕਰਾਂਗਾ ਕਿ ਉਹਨਾਂ ਨੇ ਇਹੋ ਜਿਹਾ ਆਬਜੈਕਟਿਵ ਲਿਆ, ਡਾਕਟਰ ਸੁਨੀਲ ਕੁਮਾਰ ਜੀ ਦਾ ਤੇ ਸਾਰੇ ਹੀ ਸਟਾਫ ਮੈਂਬਰਾਂ ਦਾ, ਸਾਰੇ ਵਿਦਿਆਰਥੀਆਂ ਦਾ ਬਹੁਤ-ਬਹੁਤ ਧੰਨਵਾਦ ਕਰਾਂਗਾ ਕਿ ਉਹਨਾਂ ਨੇ ਇੱਕ ਸੋਚ ਰੱਖੀ ਕਿ ਅਸੀਂ ਆਪਣੇ ਆਪ ਨੂੰ ਇੱਕ ਇੱਕ ਇੱਦਾਂ ਦੀ ਮਿਸਾਲ ਕਾਇਮ ਕਰੀਏ ਕਿ ਜਿਹੜੇ ਸਾਡੇ ਆਉਣ ਵਾਲੇ ਵਿਦਿਆਰਥੀ ਨੇ, ਖਾਸ ਤੌਰ 'ਤੇ ਨਵੇਂ ਸੈਸ਼ਨ ਦੇ ਵਿੱਚ ਬਹੁਤ ਸਾਰੇ ਵਿਦਿਆਰਥੀ ਉਹਨਾਂ ਨੇ ਪਹਿਲੀ ਵਾਰੀ ਦਾਖਲਾ ਲਿਆ ਹੈ ਤੇ ਕਾਲਜ ਵਿੱਚ ਆਏ ਨੇ, ਤੇ ਉਹਨਾਂ ਨੂੰ ਵੀ ਇੱਕ ਮਿਸਾਲ ਮਿਲੇਗੀ ਕਿ ਜੀ Saint Soldier Group of Institution ਦੇ ਵਿੱਚ ਅਸੀਂ ਕਿਸ ਤਰੀਕੇ ਨਾਲ ਆਪਣੇ ਸਮਾਜ ਦੇ ਨਾਲ ਜੁੜੇ ਹੋਏ ਹਾਂ। ਇੱਕ ਵਾਰੀ ਫੇਰ ਨੇਸ਼ਨ ਵਾਈਡ ਯੂਥ ਐਸੋਸੀਏਸ਼ਨ ਜਿਹੜੀ ਐਨ ਜੀ ਓ ਹੈ, ਪੂਰੇ ਜਿਹੜਾ ਇੰਨਾ ਵਧੀਆ ਕੰਮ ਕਰ ਰਹੀ ਹੈ, ਮੈਂ ਸਾਰੇ ਹੀ ਉਹਨਾਂ ਦੇ ਪਦਾਧਿਕਾਰੀਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ ਤੇ ਉਹਨਾਂ ਨੂੰ ਬੇਨਤੀ ਵੀ ਕਰਦਾ ਹਾਂ ਕਿ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਸਾਡੇ ਨਾਲ ਜੁੜ ਕੇ ਕਿਸੇ ਤਰੀਕੇ ਦੀ ਵੀ ਕੋਈ ਵੀ ਸਮਾਜਿਕ ਮਦਦ ਚਾਹੀਦੀ ਹੋਵੇ ਜਾਂ ਕਿਸੇ ਕਿਸਮ ਦਾ ਕੋਈ ਵੀ ਇਹੋ ਜਿਹਾ ਉਪਰਾਲਾ ਕਰਨ ਦੀ ਲੋੜ ਹੋਵੇ, ਸਾਡੇ ਨਾਲ ਹਮੇਸ਼ਾ ਜੁੜੇ ਰਹਿਣ। ਅਸੀਂ ਉਹਨਾਂ ਨੂੰ ਹਮੇਸ਼ਾ ਇੱਕ ਜਿਹੜੀ ਸਹਿਯੋਗ ਹੈ, ਉਹ ਸਾਡੇ ਵੱਲੋਂ ਉਹਨਾਂ ਨੂੰ ਮਿਲਦਾ ਰਹੇਗਾ।
ਠੀਕ ਠੀਕ ਹੈ। ਐਸੋਸੀਏਸ਼ਨ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਅੱਜ ਉਹਨਾਂ ਨੇ ਆਪਣੀ ਜਿਹੜੀ ਲੜੀ ਨੂੰ ਅੱਗੇ ਵਧਾਉਂਦੇ ਹੋਏ ਅੱਜ ਸੈਂਟ ਸੋਲਜਰ ਦੇ ਵਿੱਚ, ਤੁਹਾਡੇ ਕਾਲਜ ਵਿੱਚ ਇਹਨਾਂ ਨੇ ਅੱਜ ਪੌਦੇ ਲਾਉਣ ਦਾ ਕੰਮ ਕੀਤਾ, ਪਰ ਜਦ ਕਿ ਇਹ ਸਾਡਾ ਸਮਾਜ ਦੇ ਸਾਰਿਆਂ ਦਾ ਕੰਮ ਹੈਗਾ।
ਸਰ ਦਾ ਨਾਂ ਪੁੱਛ ਲਓ।
ਔਰ ਇਸ ਮੌਕੇ ਦੇ ਉੱਤੇ ਤੁਹਾਡਾ ਕੋਈ ਸੰਦੇਸ਼ ਜਾਂ ਤੁਹਾਡਾ ਕੀ ਕਹਿਣਾ?
ਸਭ ਤੋਂ ਪਹਿਲਾਂ ਤਾਂ ਮੈਂ ਨੇਸ਼ਨ ਵਾਈਡ ਯੂਥ ਐਸੋਸੀਏਸ਼ਨ ਦਾ ਦਿਲੋਂ ਧੰਨਵਾਦੀ ਹਾਂ। ਇਹਨਾਂ ਦੇ ਚੇਅਰਮੈਨ ਸਰ ਦਾ ਵੀ ਮੈਂ ਦਿਲੋਂ ਧੰਨਵਾਦੀ ਹਾਂ, ਭੱਟੀ ਸਾਹਿਬ ਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅੱਜ ਕਾਲਜ ਦੇ ਵਿੱਚ ਅਸੀਂ ਸੌ ਦੇ ਕਰੀਬਨ ਬੂਟੇ ਲਗਾਉਣ ਜਾ ਰਹੇ ਹਾਂ। ਤੁਸੀਂ ਦੇਖੋ, ਕੁਝ ਸਮੇਂ ਪਹਿਲਾਂ ਜਦੋਂ ਗਰਮੀ ਸ਼ੁਰੂ ਹੋਈ ਸੀਗੀ ਇੰਡੀਆ ਦੇ ਵਿੱਚ, ਕਿਸੇ ਨੇ ਸੋਚਿਆ ਵੀ ਨਹੀਂ ਸੀਗਾ ਕਿ ਬਵੰਜਾ ਡਿਗਰੀ ਤੱਕ ਟੈਂਪਰੇਚਰ ਪਹੁੰਚ ਜਾਏਗਾ ਨਿਊ ਦਿੱਲੀ ਦੇ ਵਿੱਚ। ਉਹਦੇ ਪਿੱਛੇ ਮੇਨ ਵਜ੍ਹਾ ਕੀ ਹੈ ਕਿ ਪੇੜਾਂ ਨੂੰ ਕੱਟਿਆ ਜਾ ਰਿਹਾ ਹੈ, ਸੜਕਾਂ ਬਣਾਈਆਂ ਜਾ ਰਹੀਆਂ ਹਨ, ਡੈਮ ਬਣਾਏ ਜਾ ਰਹੇ ਹਨ, ਜਿਨ੍ਹਾਂ ਦੀ ਵਜ੍ਹਾ ਕਰਕੇ ਹਰਿਆਲੀ ਜਿਹੜੀ ਹੈ ਘੱਟ ਰਹੀ ਹੈ। ਔਰ ਹਰਿਆਲੀ ਦਾ ਸਾਡੇ ਸਮਾਜ ਦੇ ਵਿੱਚ ਇੱਦਾਂ ਜ਼ਰੂਰੀ ਹੈ ਜਿੱਦਾਂ ਕਿ ਸਾਡੇ ਸਾਡੇ ਆਪਣੇ ਜਿਸਮ ਦੇ ਵਿੱਚ ਬਲੱਡ ਦੀ ਲੋੜ ਹੈ, ਇਸ ਤਰ੍ਹਾਂ ਹੀ ਹਰਿਆਲੀ ਵੀ ਸਾਡੇ ਲਈ ਜ਼ਰੂਰੀ ਹੈ। ਕੀ ਆਪਾਂ ਆਕਸੀਜਨ ਤੋਂ ਬਗੈਰ ਜਿੰਦਾ ਰਹਿ ਸਕਦੇ ਹਾਂ? ਕੀ ਅਸੀਂ ਸੋਚ ਸਕਦੇ ਹਾਂ ਕਿ ਆਕਸੀਜਨ ਤੋਂ ਬਗੈਰ ਅਸੀਂ ਰਹਿ ਲਵਾਂਗੇ? ਤੋ ਇਸੇ ਚੀਜ਼ ਨੂੰ ਮਨ ਦੇ ਵਿੱਚ ਰੱਖਦੇ ਹੋਇਆ ਅਸੀਂ ਇਹ ਉਪਰਾਲਾ ਕੀਤਾ ਗਿਆ। ਸਾਡੇ ਐਮ ਡੀ ਸਰ ਮਨਨ ਅਰੋੜਾ ਜੀ ਦੇ ਨਿਰਦੇਸ਼ ਦੇ ਅਕੋਰਡਿੰਗਲੀ ਇਹਨਾਂ ਨੇ ਸਾਨੂੰ ਗਾਈਡ ਕੀਤਾ, ਇਹਨਾਂ ਨੇ ਸਾਨੂੰ ਦੱਸਿਆ ਵੀ ਕਾਲਜ ਦੇ ਵਿੱਚ ਆਪਾਂ ਹਰੇ ਬੂਟੇ ਲਗਾਈਏ ਔਰ ਬੱਚਿਆਂ ਨੂੰ ਵੀ ਇਹੀ ਸੰਦੇਸ਼ ਦਈਏ ਕਿ ਆਪਣੇ ਵੀ ਘਰਾਂ ਦੇ ਵਿੱਚ ਘੱਟੋ ਘੱਟ ਪੰਜ ਦਸ ਬੂਟੇ ਲਗਾਉਣ, ਜਿਹਦੇ ਨਾਲ ਸਾਡੇ ਸਮਾਜ ਦੇ ਵਿੱਚ, ਕਾਲਜ ਤਾਂ ਇੱਕ ਜਸਟ ਆਪਾਂ ਇੱਕ ਕਹਿ ਲਓ ਕਿ ਆਈਡੀਅਲ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਦੇ ਨਾਲ ਅਸੀਂ ਸਮਾਜ ਦੇ ਵਿੱਚ ਅੱਗੋਂ ਅਸੀਂ ਸਾਡਾ ਪਲਾਨ ਹੈਗਾ ਕਿ ਇਹੀ ਸੰਸਥਾ ਦੇ ਨਾਲ ਮਿਲ ਕੇ ਅਸੀਂ ਆਸ-ਪਾਸ ਦੇ ਇਲਾਕਿਆਂ 'ਚ ਵੀ ਜਾਵਾਂਗੇ, ਪਿੰਡਾਂ 'ਚ ਵੀ ਜਾਵਾਂਗੇ, ਉਹਨਾਂ ਨੂੰ ਵੀ ਇਹੀ ਸੰਦੇਸ਼ ਦਿਆਂਗੇ ਕਿ ਵੱਧ ਤੋਂ ਵੱਧ ਬੂਟੇ ਲਗਾਓ ਤੇ ਆਉਣ ਵਾਲੀ ਜਨਰੇਸ਼ਨ ਨੂੰ ਬਚਾਓ।
ਵੈਸੇ ਤਾਂ ਸਰਕਾਰਾਂ ਵੱਲੋਂ ਵੀ, ਜਿਹੜੇ ਪ੍ਰਸ਼ਾਸਨ ਵੱਲੋਂ ਵੀ ਇਹਦੇ ਉੱਤੇ ਬੜੇ ਉਪਰਾਲੇ ਕੀਤੇ ਜਾਂਦੇ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਦੇਖਣ ਨੂੰ ਆਉਂਦਾ ਕਿ ਜੋ ਆਪਾਂ ਦਿਖਾਉਂਦੇ ਹਾਂ, ਕਈ ਵਾਰੀ ਉਹ ਹੁੰਦਾ ਨਹੀਂ। ਤੁਹਾਡਾ ਇਹਦੇ ਉੱਤੇ ਕੀ ਕਹਿਣਾ ਵੀ ਤੁ- ਅੱਜ ਜਿਹੜੇ ਢੰਗ ਨਾਲ ਆਪਾਂ ਗੱਲ ਕਰਦੇ ਹਾਂ, ਉਸ ਢੰਗ ਨਾਲ ਇਹ ਕੰਮ ਹੋ ਰਿਹਾ?
ਦੇਖੋ, ਆਪਾਂ ਕਹਿੰਦੇ ਹਾਂ ਕਿ ਸਰਕਾਰਾਂ ਜੋ ਕਹਿੰਦੀਆਂ ਉਹ ਕਰਦੀਆਂ ਨਹੀਂ ਆ, ਇੱਦਾਂ ਨਹੀਂ ਹੈਗਾ। ਸਰਕਾਰਾਂ ਦਾ ਵੀ ਪੂਰਾ ਸਹਿਯੋਗ ਹੈ। ਇਹ ਜਿਹੜੇ ਸੌ ਬੂਟੇ ਸਾਨੂੰ ਮਿਲੇ ਹਨ, ਇਹ ਸਰਕਾਰ ਦੀ ਹੀ ਦੇਣ ਹੈ। ਸਰਕਾਰ ਵੱਲੋਂ ਸਾਨੂੰ ਪੂਰਾ ਸਹਿਯੋਗ ਹੈ।
ਮੈਂ ਸਰਕਾਰ ਵੱਲੋਂ ਨਹੀਂ ਕਿਹਾ, ਮੈਂ ਕਿਹਾ ਜਿਹੜੇ ਆਮ ਆਪਾਂ ਥੱਲੇ ਜਾਂਦੇ ਹਾਂ, ਕਈ ਵਾਰੀ ਉੱਥੇ ਕਿਤੇ ਨਾ ਕਿਤੇ ਕਮੀ ਰਹਿੰਦੀ ਹੈ। ਕਈ ਵਾਰੀ ਜਿਸ ਤਰ੍ਹਾਂ ਆਪਾਂ ਪੌਦੇ ਲਗਾ ਦਿੰਦੇ ਹਾਂ,
ਸੰਭਾਲ ਨਹੀਂ ਬਾਅਦ ਚ,
ਹਾਂ, ਇਹ ਤੁਸੀਂ ਕਹਿ ਸਕਦੇ ਹੋ।
ਪਾਣੀ ਦੀ ਨਹੀਂ ਹੁੰਦੀ, ਕੋਈ ਦੇਖਭਾਲ ਦੀ ਕਮੀ ਹੈ ਜਾਂ ਹੋਰ ਬਹੁਤ
ਨਾ ਪਾਣੀ ਪਾਉਂਦੇ ਨੇ ਤੇ ਨਾ।
ਨਹੀਂ, ਅਸੀਂ ਤੁਹਾਨੂੰ ਪੂਰਾ ਪੂਰਾ ਆਸ਼ਵਾਸਨ ਦਿਵਾਉਂਦੇ ਹਾਂ ਕਿ ਅਸੀਂ ਜਿਹੜੇ ਬੂਟੇ ਲਗਾਵਾਂਗੇ, ਉਹਨਾਂ ਦੀ ਪੂਰੀ ਦੇਖਭਾਲ ਕਰਾਂਗੇ ਔਰ ਬੱਚਿਆਂ ਨੂੰ ਵੀ ਮੋਟੀਵੇਟ ਕਰਾਂਗੇ ਕਿ ਬੇਟੇ, ਇਹਨਾਂ ਦਾ ਧਿਆਨ ਰੱਖੋ, ਕਿਉਂਕਿ ਆਉਣ ਵਾਲੀ ਜਨਰੇਸ਼ਨ ਵਾਸਤੇ ਅਸੀਂ ਕੁਛ ਨਾ ਕੁਛ ਤਾਂ ਦੇ ਜਾਈਏ, ਕੁਛ ਨਾ ਕੁਛ ਤਾਂ ਛੱਡ ਜਾਈਏ।
ਸਾਰੀ।
ਅਸੀਂ ਆਪਣੇ ਵੱਲੋਂ ਪੂਰੀ ਤਹਿ ਦਿਲ ਤੋਂ ਕੋਸ਼ਿਸ਼ ਕਰਾਂਗੇ ਕਿ ਇਕੱਲੇ ਬੂਟੇ ਲੈ ਕੇ ਲਗਾਉਣ ਤੱਕ ਫਾਰਮੈਲਿਟੀ, ਮਤਲਬ ਮੀਡੀਆ ਤੱਕ ਹੀ ਨਹੀਂ ਰੱਖਾਂਗੇ ਇਹਨੂੰ, ਇਹਨੂੰ ਅੱਗੇ ਤੱਕ ਲੈ ਕੇ ਜਾਵਾਂਗੇ।
ਠੀਕ ਹੈ, ਠੀਕ ਹੈ। ਤੁਸੀਂ ਆਪਣੀ ਨੈਸ਼ਨਲ ਵਾਈਡ ਯੂਥ ਐਸੋਸੀਏਸ਼ਨ ਵੱਲੋਂ ਅੱਜ ਸੈਂਟ ਸੋਲਜਰ ਸਕੂਲ ਦੇ ਵਿੱਚ ਪੌਦੇ ਲਗਾਏ, ਕੀ ਕਹਿਣਾ ਹੈ?
ਅ, ਮੇਰਾ ਨਾਮ ਮਹੇਸ਼ ਰਹੇਜਾ ਹੈ। ਮੈਂ ਨੇਸ਼ਨ ਵਾਈਡ ਯੂਥ ਐਸੋਸੀਏਸ਼ਨ ਦਾ ਨੈਸ਼ਨਲ ਪ੍ਰੈਜ਼ੀਡੈਂਟ ਹਾਂ। ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਨੇਸ਼ਨ ਵਾਈਡ ਯੂਥ ਐਸੋਸੀਏਸ਼ਨ ਪਿਛਲੇ ਸਾਲ ਤੋਂ ਹੀ ਲਗਾਤਾਰ ਅਲੱਗ-ਅਲੱਗ ਜਗ੍ਹਾ ਤੇ ਅਲੱਗ-ਅਲੱਗ ਤਰ੍ਹਾਂ ਦੇ ਪੌਦੇ ਲਗਾ ਰਹੀ ਹੈ। ਤੁਹਾਨੂੰ ਸਾਰਿਆਂ ਨੂੰ ਪਤਾ, ਅੱਜ ਸਾਨੂੰ ਪੌਦਿਆਂ ਦੀ ਇੰਨੀ ਕੁ ਜ਼ਿਆਦਾ ਕਰੋੜਾਂ ਅ, ਪੌਦਿਆਂ ਦੀ ਜ਼ਰੂਰਤ ਹੈ। ਇੰਨੀ ਕੁ ਗਰਮੀ ਵੱਧ ਗਈ ਹੈ, ਇੰਨਾ ਕੁ ਕੰਕਰੀਟ ਜਾਲ ਵਿਛ ਚੁੱਕਾ ਹੈ ਇੰਡੀਆ ਦੇ ਵਿੱਚ ਕਿ ਆਉਣ ਵਾਲੀ ਜਨਰੇਸ਼ਨ ਦੇ ਲਈ ਬਹੁਤ ਔਖਾ ਹੋ ਜਾਣਾ ਜੇ ਅਸੀਂ ਹੁਣ ਤੋਂ ਸ਼ੁਰੂਆਤ ਪੌਦਿਆਂ ਦੀ ਨਾ ਕੀਤੀ। ਸੋ ਨੇਸ਼ਨ ਵਾਈਡ ਯੂਥ ਐਸੋਸੀਏਸ਼ਨ ਵੱਲੋਂ, ਸਾਰੀ ਟੀਮ ਵੱਲੋਂ ਅੱਜ ਸੇਂਟ ਸੋਲਜਰ ਕਾਲਜ ਬਸਤੀ ਦਾਨ ਦਾਨਿਸ਼ਮੰਦਾ ਦੇ ਵਿੱਚ ਪ੍ਰਿੰਸੀਪਲ ਡਾਕਟਰ ਸੁਨੀਲ ਕੁਮਾਰ ਅਰੋੜਾ ਦੀ ਅ, ਅਗਵਾਈ ਦੇ ਹੇਠ ਆਪਾਂ ਅਲੱਗ-ਅਲੱਗ ਜਗ੍ਹਾ ਸੌ ਪੌਦੇ ਲਗਾ ਰਹੇ ਹਾਂ। ਸਿਰਫ ਕਾਲਜ ਦੇ ਵਿੱਚ ਸੌ ਪੌਦੇ ਲਗਾ ਰਹੇ ਹਾਂ। ਇਨ ਫਿਊਚਰ ਕਾਲਜ ਦੇ ਆਸ-ਪਾਸ ਜਿੱਥੇ ਵੀ ਜਗ੍ਹਾ ਅਵੇਲੇਬਲ ਹੋਏਗੀ, ਉੱਥੇ ਵੀ ਪੌਦੇ ਲਗਾਏ ਜਾਣਗੇ। ਐਂਡ ਮੈਂ ਸੇਂਟ ਸੋਲਜਰ ਕਾਲਜ ਦੇ ਸਟਾਫ ਦਾ, ਉਹਨਾਂ ਦੇ ਪ੍ਰਿੰਸੀਪਲ ਦਾ, ਆਪਣੀ ਨੇਸ਼ਨ ਵਾਈਡ ਟੀਮ ਐਸੋਸੀਏਸ਼ਨ ਦਾ, ਸਾਰੇ ਟੀਮ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇਹ ਉਪਰਾਲਾ ਇਕੱਠੇ ਹੋ ਕੇ ਆਉਣ ਵਾਲੀ ਜਨਰੇਸ਼ਨ ਨੂੰ ਬਚਾਉਣ ਲਈ ਕਰ ਰਹੇ ਹੋ। ਸੋ ਸਾਨੂੰ ਗੌਰਮੈਂਟ ਵੱਲੋਂ ਵੀ, ਗੌਰਮੈਂਟ ਨੂੰ ਵੀ ਆਪਾਂ ਅਪੀਲ ਕਰਦੇ ਹਾਂ ਕਿ ਸਾਡੇ ਨਾਲ ਸਹਿਯੋਗ ਕੀਤਾ ਜਾਵੇ, ਤਾਂ ਕਿ ਜਿਹੜੇ ਪ- ਪੌਦੇ ਕਈ ਵਾਰ ਆਪਾਂ ਸੜਕਾਂ 'ਤੇ, ਰੋਡ 'ਤੇ ਲਗਾਉਂਦੇ ਹਾਂ ਅਤੇ ਕਦੇ ਪੇ ਜੋ ਪਸ਼ੂ ਹੈ ਉਹਨਾਂ ਨੂੰ ਖਰਾਬ ਕਰ ਦਿੰਦੇ। ਤਾਂ ਅਸੀਂ ਗੌਰਮੈਂਟ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਇਹਨਾਂ ਨੂੰ ਇੱਕ ਕਵਰਿੰਗ ਲਈ ਕੁਛ ਨਾ ਕੁਛ ਸਾਡੀ ਸਹਾਇਤਾ ਕੀਤੀ ਜਾਵੇ, ਤਾਂ ਕਿ ਇਹਨਾਂ ਦੀ ਗਰੋਥ ਦੇ ਵਿੱਚ ਕੋਈ ਕਮੀ ਨਾ ਆਵੇ। ਬਾਕੀ ਇਹ ਕਾਲਜ ਦੇ ਵਿੱਚ ਪ੍ਰਿੰਸੀਪਲ ਸਾਹਿਬ ਨੇ ਪੂਰੀ ਜ਼ਿੰਮੇਵਾਰੀ ਲਈ ਹੈ ਕਿ ਇਹਨਾਂ ਦੀ ਟੇਕ ਕੇਅਰ ਉਹਨਾਂ ਵੱਲੋਂ ਕੀਤੀ ਜਾਏਗੀ। ਇਨ ਫਿਊਚਰ ਵੀ, ਅੱਗੇ ਵੀ ਅਗਰ ਇਹਨਾਂ ਨੂੰ ਲੋੜ ਪੈਂਦੀ ਹੈ ਹੋਰ ਪੌਦੇ ਲਗਾਉਣ ਦੀ, ਤਾਂ ਸਾਡੀ ਟੀਮ ਇੱਥੇ ਆ ਕੇ ਜ਼ਰੂਰ ਪੌਦੇ ਲਗਾਏਗੀ। ਮੈਂ ਕਾਲਜ ਦੇ ਸਟੂਡੈਂਟਸ ਦਾ ਵੀ ਬਹੁਤ ਬਹੁਤ ਧੰਨਵਾਦ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨੇ ਵੀ ਸਾਡੇ ਨਾਲ ਬਹੁਤ ਸਹਿਯੋਗ ਕੀਤਾ ਹੈ।
ਪੌਦੇ ਲਗਾਉਣ ਦੇ ਵਿੱਚ। ਔਰ ਮੈਂ ਨਾਲ ਨਾਲ ਤੁਹਾਡੀ ਮੀਡੀਆ ਟੀਮ ਦਾ ਵੀ ਬਹੁਤ ਧੰਨਵਾਦ ਕਰਦਾ ਜੋ ਸਾਨੂੰ ਕਵਰ ਕਰਨਾ ਹੈ।
Sir, national nation wide association ਦੇ ਵੱਲੋਂ ਇਹ ਕਿੰਨਵਾਂ ਕੈਂਪ ਜਿਹੜਾ ਆ ਬੂਟਿਆਂ ਦਾ ਲਗਾਇਆ ਗਿਆ?
Sir, nation wide youth ਐਸੋਸੀਏਸ਼ਨ ਵੱਲੋਂ ਰੈਗੂਲਰ ਬੇਸਿਸ ਤੇ ਪੌਦੇ ਲਗਾ, ਅਸੀਂ ਇਹ ਮੁਹਿੰਮ ਦੀ ਸ਼ੁਰੂਆਤ ਪਿਛਲੇ ਸਾਲ ਤੋਂ ਸ਼ੁਰੂ ਕੀਤੀ ਸੀਗੀ ਔਰ ਸਾਡਾ ਸੀਗਾ ਇੱਕ ਲੱਖ ਟੀਚਾ ਪੌਦੇ ਲਗਾਉਣ ਦਾ, ਪਰ ਉਹ ਟੀਚਾ ਹਜੇ ਇੱਕ ਲੱਖ ਜਿੰਨੀ ਦੇਰ ਤੱਕ ਪੂਰਾ ਨਹੀਂ ਹੁੰਦਾ, ਉਨੀ ਦੇਰ ਤੱਕ ਆਪਾਂ ਕੰਟੀਨਿਊ ਅਲੱਗ-ਅਲੱਗ ਜਗ੍ਹਾ ਤੇ ਪੌਦੇ ਲਗਾ ਰਹੇ ਹਾਂ, ਚਾਹੇ ਉਹ ਸਕੂਲ ਦੇ ਵਿੱਚ ਹੋਣ, ਚਾਹੇ ਉਹ ਕਾਲਜ ਦੇ ਵਿੱਚ ਹੋਣ, ਚਾਹੇ ਉਹ ਹਸਪੀਟਲ ਦੇ ਵਿੱਚ ਹੋਣ, ਚਾਹੇ ਸ਼ਮਸ਼ਾਨ ਘਾਟ ਦੇ ਵਿੱਚ।
ਹਰ ਸਾਲ ਲਗਾਈ।
ਜਿੱਥੇ ਵੀ ਸਾਨੂੰ ਜਗ੍ਹਾ ਖਾਲੀ ਮਿਲਦੀ ਹੈ ਪੇੜ ਲਗਾਉਣ ਦੀ ਜਾਂ ਪਰਮਿਸ਼ਨ ਮਿਲਦੀ ਹੈ, ਅਸੀਂ ਉੱਥੇ ਜਗ੍ਹਾ ਤੇ ਪੌਦੇ ਲਗਾਉਂਦੇ ਹਾਂ। ਤੇ ਇਨ ਫਿਊਚਰ ਜਦੋਂ ਇੱਕ ਲੱਖ ਦਾ ਸਾਡਾ ਟਾਰਗੇਟ ਪੂਰਾ ਹੋ ਜਾਏਗਾ, ਤਾਂ ਅਸੀਂ ਇਸ ਟਾਰਗੇਟ ਨੂੰ ਪੰਜ ਲੱਖ ਤੱਕ ਲੈ ਕੇ ਜਾਵਾਂਗੇ, ਕਿਉਂਕਿ ਨੇਸ਼ਨ ਵਾਈਡ ਟੀਮ ਦੀ ਜਿਹੜੀ ਟੀਮ ਹੈ, ਉਹ ਆਲ ਓਵਰ ਇੰਡੀਆ ਦੇ ਵਿੱਚ ਅਲੱਗ-ਅਲੱਗ ਮੈਂਬਰਸ ਹੈ। ਸਿਰਫ ਜਲੰਧਰ ਦੇ ਵਿੱਚ ਨਹੀਂ, ਅਸੀਂ ਅਲੱਗ-ਅਲੱਗ ਜਗ੍ਹਾ, ਸਾਰੀ ਜਗ੍ਹਾ ਪੌਦੇ ਲਗਾ ਰਹੇ ਹਾਂ।
ਸੋ ਆਏ ਦਿਨ ਦੇਖਿਆ ਜਾਂਦਾ ਵੀ ਵਾਤਾਵਰਨ ਨੂੰ ਸ਼ੁੱਧ ਰੱਖਣ ਦੇ ਲਈ ਜਿਹੜੇ ਦਰਖਤ ਲਗਾਏ ਜਾਂਦੇ, ਪਰ ਪਹਿਲੇ ਦਰਖਤ ਲਗਾਏ ਜਾਂਦੇ, ਪਰ ਉਸ ਦੀ ਬਾਅਦ ਦੇ ਵਿੱਚ ਕੇਅਰ ਨਹੀਂ ਕੀਤੀ ਜਾ ਰਹੀ, ਕਿਉਂਕਿ ਉਹਨਾਂ ਨੂੰ ਜਿਹੜਾ ਆ ਪਾਣੀ ਦੀ ਵੀ ਲੋੜ ਆ, ਹਵਾ ਦੀ ਵੀ ਲੋੜ ਆ, ਉਹਦੀ ਦੇਖਭਾਲ ਦੀ ਵੀ ਲੋੜ ਆ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਇਹ ਇਹ ਇਸੇ ਕਰਕੇ ਹੀ ਆਪਾਂ ਪੌਦੇ ਉਸ ਜਗ੍ਹਾ ਤੇ ਲਗਾ ਰਹੇ ਹਾਂ ਜਿੱਥੇ ਕੋਈ ਨਾ ਕੋਈ ਰਿਸਪੌਂਸਿਬਿਲਟੀ ਲੈਂਦਾ ਆ ਉਹਨਾਂ ਨੂੰ ਟੇਕ ਕੇਅਰ ਕਰਨ ਦੀ। ਜ਼ਿਆਦਾਤਰ ਦੇਖਿਆ ਗਿਆ ਹੈ ਕਿ ਜਦੋਂ ਆਪਾਂ ਰੋਡ ਸਾਈਡ ਪੌਦੇ ਲਗਾ ਤਾਂ ਦਿੰਦੇ ਹਾਂ, ਪਰ ਉਹ ਥੋੜ੍ਹੀ ਕੁ ਦੇਰ ਬਾਅਦ ਮੁਰਝਾ ਜਾਂਦੇ, ਕਿਉਂਕਿ ਉਹਨਾਂ ਦੀ ਕੋਈ ਟੇਕ ਕੇਅਰ ਨਹੀਂ ਕਰਦਾ, ਕੋਈ ਪਾਣੀ ਨਹੀਂ ਪੈਂਦਾ। ਤੇ ਪਰ ਆਪਾਂ ਇਸੇ ਕਰਕੇ ਕਾਲਜ ਨੂੰ ਚੁਣਿਆ ਜਾਂ ਕਿਸੇ ਹਸਪੀਟਲ ਨੂੰ ਚੁਣਦੇ ਹਾਂ ਜਾਂ ਕੋਈ ਇੱਦਾਂ ਦੀ ਪਬਲਿਕ ਪਲੇਸ ਚੁਣਦੇ ਹਾਂ ਜਿੱਥੇ ਕੋਈ ਜ਼ਿੰਮੇਵਾਰੀ ਲੈ ਸਕੇ ਕਿ ਅਸੀਂ ਰੈਗੂਲਰ ਪਾਣੀ ਦੇ ਸਕੀਏ, ਕਿਉਂਕਿ ਇੱਥੇ ਸਾਡੇ ਬੱਚਿਆਂ ਨੇ ਵੀ, ਕਾਲਜ ਦੇ ਬੱਚਿਆਂ ਨੇ ਕਮਿਟਮੈਂਟ ਕੀਤੀ ਹੈ ਕਿ ਅਸੀਂ ਇਹਨਾਂ ਦੀ ਰੈਗੂਲਰ ਦੇਖਭਾਲ ਕਰਾਂਗੇ। ਸਾਨੂੰ ਪ੍ਰਿੰਸੀਪਲ ਸਾਹਿਬ ਨੇ ਵੀ ਆਸ਼ਵਾਸਨ ਦਿੱਤਾ ਹੈ, ਟੀਚਰਸ ਨੇ ਵੀ ਆਸ਼ਵਾਸਨ ਦਿੱਤਾ ਕਿ ਉਹਨਾਂ ਦੀ ਦੇਖਭਾਲ ਆਪਣੇ ਬੱਚਿਆਂ ਦੀ ਤਰ੍ਹਾਂ, ਜਿੱਦਾਂ ਬੱਚਿਆਂ ਦੀ ਦੇਖਭਾਲ ਕਰਦੇ, ਉੱਦਾਂ ਹੀ ਇਹ ਪੌਦਿਆਂ ਦੀ ਦੇਖਭਾਲ ਕਰਨਗੇ। ਆਉਣ ਵਾਲੇ ਸਾਲਾਂ 'ਚ ਫਿਰ ਜਦੋਂ ਇਹ ਥੋੜ੍ਹੇ ਵੱਡੇ ਹੋ ਜਾਣਗੇ, ਤਾਂ ਅਸੀਂ ਹੋਰ ਪੌਦੇ ਲਗਾਵਾਂਗੇ।
ਸੋ ਅ, ਜਿਹੜੀ ਆਉਣ ਵਾਲੀ ਪੀੜ੍ਹੀ ਆ ਔਰ ਜਿਹੜੇ ਲੋਕ ਨੇ ਦੇਖ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਸਾਰੇ ਹੀ ਲੋਕਾਂ ਨੂੰ ਦਿਲੋਂ ਹੱਥ ਜੋੜ ਕੇ ਰਿਕੁਐਸਟ ਕਰਦੇ ਹਾਂ ਕਿ ਆਪਣੀ ਮਾਂ ਦੇ ਨਾਮ ਤੇ ਇੱਕ ਪੌਦਾ ਜ਼ਰੂਰ ਲਗਾਉਣ। ਜਿੱਦਾਂ ਅਸੀਂ ਨਹੀਂ ਆਪਣੀ ਮਦਰ ਨੂੰ ਸਭ ਤੋਂ ਜ਼ਿਆਦਾ ਪਿਆਰ ਕਰਦੇ ਹਾਂ ਲਾਈਫ ਦੇ ਵਿੱਚ, ਆਪਣੇ ਬੱਚਿਆਂ ਨੂੰ ਪਿਆਰ, ਜਿਹੜੇ ਮਦਰਸ ਹੈ ਜਾਂ ਫਾਦਰ ਹੈ, ਉਹ ਆਪਣੇ ਬੱਚਿਆਂ ਦੇ ਨਾਮ ਦਾ ਇੱਕ ਪੌਦਾ ਲਾਉਣ ਔਰ ਜਿਹੜੇ ਬੱਚੇ ਆ, ਉਹ ਆਪਣੇ ਮਾਂ-ਬਾਪ ਦੇ ਨਾਂ ਦਾ ਇੱਕ ਪੌਦਾ ਲਾਉਣ, ਤਾਂ ਕਿ ਜਿੱਦਾਂ ਆਪਾਂ ਮਾਂ-ਬਾਪ ਦੀ ਟੇਕ ਕੇਅਰ ਕਰਦੇ ਹਾਂ, ਉਹਨਾਂ ਦੀ ਕੇਅਰ ਕਰਦੇ ਹਾਂ ਜਾਂ ਬੱਚਿਆਂ ਦੀ, ਇੱਦਾਂ ਹੀ ਆਪਾਂ ਇੱਕ ਪੌਦੇ ਦੀ ਟੇਕ ਕੇਅਰ ਕਰੀਏ। ਆਉਣ ਵਾਲੀ ਯੂਥ ਨੂੰ ਅਸੀਂ ਇਹ ਮੈਸੇਜ ਦਿੰਦੇ ਹਾਂ ਕਿ ਅਗਰ ਤਾਂ ਤੁਸੀਂ ਚਾਹੁੰਦੇ ਹੋ ਕਿ ਸਾਡੀ ਧਰਤੀ ਮਾਤਾ ਬਚੀ ਰਹੇ, ਸਾਨੂੰ ਆਕਸੀਜਨ ਮੁੱਲ ਨਾ ਲੈਣੀ ਪਵੇ। ਅੱਜ ਦੇ ਟਾਈਮ ਦੇ ਵਿੱਚ ਦਿੱਲੀ ਦੇ ਵਿੱਚ ਕੁਝ ਸੈਂਟਰ ਇੱਦਾਂ ਦੇ ਖੁੱਲ੍ਹ ਗਏ ਆ ਜਿੱਥੇ ਢਾਈ ਸੌ ਰੁਪਈਆ ਪਰ ਘੰਟੇ ਦੇ ਹਿਸਾਬ ਨਾਲ ਤੁਹਾਨੂੰ ਆਕਸੀਜਨ ਲੈਣੀ ਪੈ ਰਹੀ ਹੈ। ਜਦੋਂ ਆਪਾਂ ਹਸਪੀਟਲ 'ਚ ਐਡਮਿਟ ਹੁੰਦੇ ਹਾਂ, ਸਾਨੂੰ ਕਿੰਨੇ ਲੱਖਾਂ ਆਕਸੀਜਨ 'ਤੇ ਖਰਚਣੇ ਪੈਂਦੇ ਆ। ਅਸੀਂ ਨਹੀਂ ਚਾਹੁੰਦੇ ਕਿ ਆਉਣ ਵਾਲੀ ਜਨਰੇਸ਼ਨ ਨੂੰ ਮੁੱਲ ਆਕਸੀਜਨ ਲੈਣੀ ਪਵੇ। ਜੋ ਇਹ ਧਰਤੀ ਮਾਤਾ ਇਹ ਸਾਨੂੰ ਫ੍ਰੀ ਆਕਸੀਜਨ ਦਿੰਦੀ ਹੈ, ਇਹਨਾਂ ਦੇ ਪੇੜ ਜ਼ਿਆਦਾ ਤੋਂ ਜ਼ਿਆਦਾ ਉਗਾਓ। ਆਪਾਂ ਹਿਮਾਚਲ ਜਾਂਦੇ ਹਾਂ ਆਪਾਂ, ਗੋਆ ਜਾਂਦੇ ਹਾਂ ਆਪਾਂ, ਕੇਰਲਾ ਜਾਂਦੇ ਹਾਂ, ਉਹ ਕਿਉਂ ਜਾਂਦੇ ਹਾਂ? ਕਿਉਂਕਿ ਉੱਥੇ ਪੇੜ ਬਹੁਤ ਜ਼ਿਆਦਾ, ਉੱਥੇ ਹਰਿਆਲੀ ਬਹੁਤ ਜ਼ਿਆਦਾ, ਉੱਥੇ ਆਕਸੀਜਨ ਬਹੁਤ ਜ਼ਿਆਦਾ। ਜੇ ਸਾਡੇ ਪੰਜਾਬ ਦੇ ਵਿੱਚ ਵੀ ਇਹ ਆਪਾਂ ਹਰਿਆਲੀ ਨੂੰ ਜ਼ਿਆਦਾ ਤੋਂ ਜ਼ਿਆਦਾ ਕਰੀਏ, ਪੇੜ ਜ਼ਿਆਦਾ ਤੋਂ ਜ਼ਿਆਦਾ ਲਗਾਈਏ, ਤਾਂ ਸਾਨੂੰ ਕਿਸੇ ਅਦਰ ਸਟੇਟ ਦੇ ਵਿੱਚ ਸਾਹ ਲੈਣ ਲਈ ਜਾਣਾ ਨਾ ਪਵੇ। ਸੋ ਮੈਂ ਸਾਰਿਆਂ ਨੂੰ, ਆਪਣੇ ਮੈਂਬਰਸ ਨੂੰ, ਕਾਲਜ ਦੇ ਬੱਚਿਆਂ ਨੂੰ, ਆਉਣ ਵਾਲੀ ਜਨਰੇਸ਼ਨ ਨੂੰ, ਸਕੂਲ ਦੇ ਬੱਚਿਆਂ ਨੂੰ ਇਹ ਰਿਕੁਐਸਟ ਕਰੂੰਗਾ ਕਿ ਆਪਣੇ ਮਾਂ-ਬਾਪ ਦੇ ਨਾਮ ਤੇ ਇੱਕ ਨਾ ਇੱਕ ਪੇੜ ਜ਼ਰੂਰ ਲਗਾਉਣ। ਜਿੱਦਾਂ ਆਪਾਂ ਆਪਣੇ ਮਾਂ-ਬਾਪ ਦੀ ਟੇਕ ਕੇਅਰ ਕਰਦੇ, ਉੱਦਾਂ ਹੀ ਪੇੜ ਦੀ ਟੇਕ ਕੇਅਰ ਕਰੀਏ।
ਸਤਿ ਸ਼੍ਰੀ ਅਕਾਲ। ਅਸੀਂ ਜੋ ਮਿਸ਼ਨ ਨੂੰ ਲੈ ਕੇ ਚੱਲੇ ਸੀ, ਮੈਂ ਰਾਮ ਸਿੰਘ ਭੱਟੀ, ਨੈਸ਼ਨਲ ਵੇਰ ਐਸੋਸੀਏਸ਼ਨ ਦਾ ਚੇਅਰਮੈਨ, ਔਰ ਮੇਰੇ ਨਾਲ ਪ੍ਰਧਾਨ ਜੀ ਨੇ ਆ, ਸਾਡੇ ਆਪਣੇ ਸੈਕਟਰੀ ਸਾਹਿਬ ਨੇ, ਇਹ ਸਾਰੇ ਹੀ ਅਸੀਂ ਇਹ ਆਪਾਂ ਨੇ ਇਹ ਸ਼ੁਰੂ ਕੀਤੀ ਸੀ ਅਠਾਰਾਂ ਦੇ ਵਿੱਚ। ਛੇ ਸਾਲ ਹੋ ਗਏ ਨੇ ਸਾਨੂੰ ਐਸੋਸੀਏਸ਼ਨ ਬਣਾਈ ਨੂੰ, ਤੇ ਅਸੀਂ ਵੱਖ-ਵੱਖ ਕਾਲਜਾਂ ਦੇ ਵਿੱਚ ਜਾ ਕੇ ਪੌਦੇ ਵੀ ਲਾਏ ਆ ਤੇ ਆਪਣੇ ਲੋਕਾਂ ਨੂੰ ਇਹ ਮੈਸੇਜ ਦਿੰਦੇ ਆ ਕਿ ਗੌਰਮੈਂਟ ਨੂੰ ਵੀ ਥੋੜ੍ਹਾ ਚਾਹੀਦਾ। ਇਹ ਕੀ ਕਰਦੇ ਨੇ, ਜਦੋਂ ਵੱਡੇ ਦਰਖਤ ਹੁੰਦੇ ਨੇ ਉਹਨਾਂ ਨੂੰ ਕੱਟ ਦਿੰਦੇ ਨੇ ਤੇ ਰੋਡ ਬਣਾ ਦਿੰਦੇ ਨੇ। ਇਹਨਾਂ ਨੇ ਕਦੀ ਵੀ ਨਹੀਂ ਸੋਚਿਆ ਕਿ ਇਹ ਅਸੀਂ ਜਿੰਨੇ ਵੱਡੇ ਨੇ ਔਰ ਨਾਲ ਅੱਧੇ ਤੇ ਲਾ ਦਈਏ ਪਹਿਲੇ, ਉਹ ਥੋੜ੍ਹੇ ਥੋੜ੍ਹੇ ਨਾਲ ਨਾਲ ਲਾ ਕੇ ਤੇ ਹੋ ਜਾਣ। ਹੁਣ ਆ ਜਿਹੜੀ ਆਪਣੀਆਂ ਵੱਡੇ ਰੋਡ ਨਿਕਲ ਰਹੇ ਨੇ, ਚਾਰ ਮਾਰਗੀ ਰੋਡ, ਇਹਨਾਂ ਦੇ ਜਿੰਨਾ ਵੀ ਦਰਖਤ ਆਇਆ ਸੀ ਸਾਰਾ ਵੱਢਿਆ ਗਿਆ। ਅੱਗੋਂ ਇਹ ਨਹੀਂ ਸੋਚਿਆ ਕਿ ਅਸੀਂ ਇੱਦਾਂ ਲਾਵਾਂਗੇ। ਆਉਣ ਵਾਲੀ ਜਨਰੇਸ਼ਨ, ਮੈਂ ਪਹਿਲੇ ਵੀ ਕਹਿ ਚੁੱਕਾ ਕਿ ਇਹ ਸਾਨੂੰ ਲਾਹਨਤਾਂ ਪਾਏਗੀ ਕਿ ਸਾਡੇ ਬਜ਼ੁਰਗਾਂ ਨੇ ਸਾਡੇ ਵਾਸਤੇ ਕੀ ਛੱਡਿਆ। ਇੱਕ ਆਕਸੀਜਨ, ਕਦੀ ਇੰਨਾ ਟੈਂਪਰੇਚਰ ਪੰਜਾਬ 'ਚ ਨਹੀਂ ਸੀ ਹੋਇਆ। ਪੰਜਾਬ ਇੱਕ ਇੱਦਾਂ ਦਾ ਸੂਬਾ ਸੀ ਕਿ ਜਿੱਥੇ ਸਭ ਤੋਂ ਜ਼ਿਆਦਾ ਹਰਿਆਲੀ ਸੀ, ਔਰ ਜ਼ਿਮੀਂਦਾਰ ਵੀ ਜਿਹੜੇ ਨਾ ਉਹ ਦਰਖਤ ਬਹੁਤ ਲਾਉਂਦੇ ਸੀ ਆਪਣੀਆਂ ਬੰਨਿਆਂ ਦੇ ਉੱਤੇ, ਜੋ ਰਸਤੇ ਜਾਂਦੇ ਉਹਨਾਂ ਦੇ, ਉਹਨਾਂ ਵੀ ਘੱਟ ਕਰਤੇ ਨੇ। ਜੇ ਅਸੀਂ ਕਲੋਨੀਆਂ 'ਚ ਜਾ ਕੇ ਤੇ ਲਾਉਂਦੇ ਹਾਂ, ਇੱਕ ਗੁੱਜਰ ਕੌਮ ਹੈ ਜਿਹੜੇ ਦੁੱਧ ਤੇ ਆਪ ਵੇਚਦੇ ਨੇ ਤੇ ਦੁ- ਦੁਖੀ ਕਰਦੇ ਨੇ ਮੁਹੱਲੇ ਵਾਲਿਆਂ ਨੂੰ, ਉਹਨਾਂ ਦੀਆਂ ਮੱਝਾਂ ਆਉਂਦੀਆਂ ਨੇ ਤੇ ਉਹ ਆ ਕੇ ਆਪਣੇ ਦਰਖਤ ਖਾ ਜਾਂਦੇ ਆ। ਅਸੀਂ ਕਹਿੰਦੇ ਹਾਂ ਕਿ ਲਾਓ ਭਾਵੇਂ ਘੱਟ, ਉਹਦੀ ਜਿਹੜੀ ਪੈਦਾ ਜੋ ਆਪਾਂ ਲਾਇਆ ਨਾ ਉਹਦੀ ਪਰਵਰਿਸ਼ ਵਾਸਤੇ ਜ਼ਰੂਰ ਪੱਕਾ ਕੰਮ ਕਰੋ, ਉਹਨੂੰ ਪਾਣੀ ਦੇਵੋ, ਉਹਨੂੰ ਦੇਖੋ ਵੀ ਬਾਅਦ 'ਚ। ਇਹ ਨਹੀਂ ਦਰਖਤ ਲਾ ਦਿੱਤੇ ਤੇ ਭੁੱਲ ਗਏ। ਅਸੀਂ ਇਹ ਸਾਰਿਆਂ ਨੂੰ ਰਿਕੁਐਸਟ ਕਰਨੇ ਆ, ਹੋਰ ਵੀ ਜਿਹੜੀਆਂ ਸੰਸਥਾ ਦਰਖਤ ਲਾਉਂਦੀਆਂ ਨੇ, ਇਹਨਾਂ ਦੀ ਦੇਖਭਾਲ ਟੇਕ ਕੇਅਰ ਕਰਨ ਵਾਸਤੇ ਪੱਕਾ ਬੰਦੋਬਸਤ ਕਰਨ। ਤੇ ਸਰਕਾਰਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਸਰਕਾਰਾਂ ਦੇ ਜਿਹੜੇ ਨੇ, ਤੁਸੀਂ ਅਸੀਂ ਆਪਣੇ ਆਪਣੀ ਸੰਸਥਾ 'ਤੇ ਫੰਡ ਮੰਗਿਆ ਸੀ ਤੇ ਪਹਿਲੇ ਸਾਨੂੰ ਲਾਰਾ ਲਾਇਆ ਪਿਛਲੇ ਸਾਲ ਤੇ ਬਾਅਦ 'ਚ ਸਾਨੂੰ ਨਾ ਕਰ ਦਿੱਤੀ। ਅਸੀਂ ਇਹਨਾਂ ਨੂੰ ਕਹਿੰਦੇ ਹਾਂ ਕਿ ਅਸੀਂ ਆਪਣੇ ਘਰ ਦਾ ਕੰਮ ਨਹੀਂ ਕਰ ਰਹੇ, ਅਸੀਂ ਪਬਲਿਕ ਵਾਸਤੇ ਕਰ ਰਹੇ ਹਾਂ, ਆਉਣ ਵਾਲੀ ਜਨਰੇਸ਼ਨ ਵਾਸਤੇ ਕਰ ਰਹੇ ਹਾਂ। ਨਹੀਂ ਤੇ ਅਸੀਂ ਘੁੱਟ ਕੇ ਮਰਾਂਗੇ ਔਰ ਸਾਨੂੰ ਆਕਸੀਜਨ ਜਿਹੜੀ ਹੈ ਨਾ ਉਹ ਹੋਸਪਿਟਲਾਂ 'ਚ ਤੇ ਮਿਲਦੀ ਮਿਲਦੀ, ਬਾਹਰੋਂ ਵੀ ਲੈ ਕੇ ਤੁਹਾਨੂੰ ਘਰਾਂ 'ਚ ਰੱਖਣੀ ਪੈਣੀ ਹੈ। ਉਹ ਟਾਈਮ ਆ ਗਿਆ।
ਅਸੀਂ ਕਹਿੰਦੇ ਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤੁ, ਉਹਦਾ ਰੱਖ ਲਈਏ। ਮਾਂ ਦੇ, ਪਿਓ ਦੇ, ਆਪਣੇ ਰਿਸ਼ਤੇਦਾਰਾਂ ਜੋ ਵਿਆਹ ਸ਼ਾਦੀ ਹੁੰਦਾ ਉਦੋਂ ਵੀ ਪੰਜ ਪੌਦੇ ਲਾਓ, ਜੋ ਸ਼ਗਨ ਹੁੰਦਾ ਉਦੋਂ ਵੀ ਪੰਜ ਪੌਦੇ ਲਾਓ, ਜਦੋਂ ਕੋਈ ਮੁੰਡਾ ਹੁੰਦਾ ਉਦੋਂ ਵੀ ਪੰਜ ਪੌਦੇ ਲਾਓ। ਸਾਰੇ ਖੁਸ਼ੀ ਦੇ ਕੰਮ ਡੱਬੇ ਵੰਡਦੇ ਆ, ਪ੍ਰਦੂਸ਼ਣ ਫੈਲਾਉਣਾ ਤੇ ਉਹ ਖਾ ਖਾ ਕੇ ਬਾਹਰ ਸੁੱਟ ਦਿੰਦੇ ਆ, ਅਸੀਂ ਦਰਖਤ ਇੱਕ ਨਹੀਂ ਲਾਉਂਦੇ। ਸਾਰਿਆਂ ਨੂੰ ਰਿਕੁਐਸਟ ਹੈ, ਵੱਧ ਤੋਂ ਵੱਧ ਦਰਖਤ ਲਾਓ, ਇੱਕ ਰੁੱਖ ਤੇ ਸੌ ਸੁੱਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੇ ਆਪਣਾ ਸ਼ੁਭ ਨਾਮ ਦੱਸ ਦਿਓ ਜੀ।
ਮੇਰਾ ਸ਼ੁਭ ਨਾਮ ਹੈ ਜੀ ਪ੍ਰੋਫੈਸਰ ਰਾਜਕੁਮਾਰ ਲੋਚ।
ਜੀ।
ਮੈਂ ਕਾਲਜ ਵਿੱਚ ਬਤੌਰ ਐਨ ਐਸ ਐਸ ਇੰਚਾਰਜ ਦੀ ਭੂਮਿਕਾ ਨਿਭਾ ਰਿਹਾ ਵਾਂ ਤੇ ਮੈਂ ਇੱਕ ਅ, ਅ, ਸੋਹਣੀ ਜੀ ਜਿਹੜੀ ਕੁਦਰਤ ਨਾਲ ਜੁੜੀ ਇੱਕ ਲਾਈਨ ਦੇ ਨਾਲ ਸ਼ੁਰੂਆਤ ਕਰਾਂਗਾ। ਆਓ ਸਾਰੇ ਰੁੱਖ ਲਗਾਈਏ, ਆਪਣਾ ਆਪਣਾ ਫਰਜ਼ ਨਿਭਾਈਏ, ਰੁੱਖ ਹੀ ਸਾਡਾ ਜੀਵਨ ਨੇ, ਆਓ ਆਪਣਾ ਜੀਵਨ ਬਚਾਈਏ। ਇਸ ਮੁਹਿੰਮ ਨੂੰ ਪੂਰਾ ਕਰਨ ਲਈ ਸਾਡੇ ਵਿੱਚ ਅੱਜ ਨਿਆ ਇੰਡੀਓ ਸੋਰੀ ਨਿਆ ਇੰਡੀਆ ਐਨ ਜੀ ਓ ਜਿਹੜਾ ਹੈ ਉਹ ਸਾਡੇ ਵਿੱਚ ਆਏ ਨੇ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਉਹ ਸਾਡੇ ਕਾਲਜ ਵਿੱਚ ਆਏ ਨੇ ਤੇ ਉਹਨਾਂ ਨੇ ਸੌ ਦੇ ਤਕਰੀਬਨ ਜਿਹੜੇ ਬੂਟੇ ਨੇ ਉਹ ਲਗਾਏ ਨੇ। ਤੇ ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਜੀ, ਉਹਨਾਂ ਦੀ ਵੀ ਮੁਹਿੰਮ ਚੱਲ ਰਹੀ ਹੈ ਕਿ ਇੱਕ ਬੂਟਾ ਜਿਹੜਾ ਹੈ ਉਹ ਮਾਤਾ ਜੀ, ਆਪਣੇ ਮਾਤਾ ਜੀ ਦੇ ਨਾਮ ਤੇ ਜ਼ਰੂਰ ਲਗਾਓ। ਹਰ ਕਾਲਜ ਦੇ ਬੱਚੇ, ਹਰ ਸਕੂਲ ਦੇ ਬੱਚੇ ਜਿਹੜੇ ਹੈ ਉਹ ਵੱਧ ਤੋਂ ਵੱਧ ਜਿਹੜਾ ਹੈ ਆਪਣੇ ਕਾਲਜ ਸਕੂਲ ਦੇ ਵਿੱਚ ਬੂਟੇ ਲਾਉਣ, ਕਿਉਂਕਿ ਜਿੱਦਾਂ ਆਪਾਂ ਟੈਂਪਰੇਚਰ, ਜਿੱਦਾਂ ਸਰ ਹੋਰਾਂ ਨੇ ਸਾਰਿਆਂ ਨੇ ਦੱਸਿਆ ਹੀ ਹੈ ਕਿ ਟੈਂਪਰੇਚਰ ਜਿਹੜਾ ਉਹ ਦਿਨ ਪ੍ਰਤੀ ਦਿਨ ਵੱਧ ਰਿਹਾ। ਉਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਅਸੀਂ ਰੁੱਖ ਜਿਹੜੇ ਉਹ ਵੱਢ ਰਹੇ ਹਾਂ, ਚਾਹੇ ਉਹ ਕਿਸੇ ਵੀ ਕਾਰਨ ਲਈ ਵੱਢ ਰਹੇ ਹਾਂ, ਮਗਰ ਉਹਦਾ ਨੁਕਸਾਨ ਜਿਹੜਾ ਹੈ ਉਹ ਸਾਨੂੰ ਸਾਰਿਆਂ ਨੂੰ ਸਹਿਣਾ ਪਏਗਾ। ਮੇਰੇ ਤੋਂ ਪਹਿਲੇ ਜਿੰਨੇ ਵੀ ਸੱਜਣ ਜਿਹੜੇ ਅੱਜ ਇਸ ਅੱਜ ਦੇ ਜਿਹੜੇ ਰੁੱਖ ਲਗਾਉਣ ਦੇ ਮੌਕੇ ਤੇ ਉਹਨਾਂ ਨੇ ਆਪਣੇ ਵਿਚਾਰ ਪੇਸ਼ ਕੀਤੇ ਨੇ, ਉਹਨਾਂ ਨੇ ਸਾਰੀਆਂ ਗੱਲਾਂ ਬਿਲਕੁਲ ਸਹੀ ਕਹੀਆਂ ਨੇ, ਚਾਹੇ ਉਹ ਆਕਸੀਜਨ ਰਿਲੇਟ ਆਕਸੀਜਨ ਨਾਲ ਰਿਲੇਟਿਡ ਸੀ, ਚਾਹੇ ਉਹ ਵਾਤਾਵਰਨ ਨਾਲ ਰਿਲੇਟਿਡ ਸੀ, ਕਿਉਂਕਿ ਜਿੱਦਾਂ ਮੈਂ ਤੁਹਾਨੂੰ ਪਹਿਲੇ ਹੀ ਸ਼ੁਰੂਆਤੀ ਲਾਈਨਾਂ 'ਚ ਕਿਹਾ ਕਿ ਇਹੀ ਸਾਡਾ ਜੀਵਨ ਹੈ, ਰੁੱਖ ਹੀ ਸਾਡਾ ਜੀਵਨ ਨੇ। ਬੱਚਿਆਂ ਨਾਲ ਅਸੀਂ ਕੱਲ੍ਹ ਤੋਂ ਇਹ ਤਿਆਰੀ ਕਰ ਰਹੇ ਹਾਂ। ਸਾਡੇ ਮਾਲੀ ਸਾਹਿਬ ਕਾਲਜ ਦੇ, ਉਹਨਾਂ ਨੇ ਵੀ ਬਹੁਤ ਮਿਹਨਤ ਕੀਤੀ ਹੈ। ਤਕਰੀਬਨ ਸੌ ਗੱਡੇ ਅਸੀਂ ਕੱਲ੍ਹ ਜਿਹੜੇ ਆ ਉਹ ਕੱਢ ਕੇ ਗਏ ਸੀ ਕਾਲਜ ਦੇ ਵਿੱਚ। ਅੱਜ ਅਸੀਂ ਉਹ ਸਾਰੇ ਲਗਾ ਰਹੇ ਹਾਂ ਬੂਟੇ ਤੇ ਸ਼ੁਰੂਆਤ ਜਿਹੜੀ ਉਹ ਬਹੁਤ ਵਧੀਆ ਹੋ ਚੁੱਕੀ ਹੈ। ਅਸੀਂ ਇਹਨਾਂ ਦੀ ਦੇਖ ਰੇਖ ਕਰਾਂਗੇ, ਜਿੱਦਾਂ ਡਾਇਰੈਕਟਰ ਸਰ ਸਾਡੇ ਡਾਕਟਰ ਸੁਨੀਲ ਕੁਮਾਰ ਜੀ, ਐਮ ਡੀ ਸਰ ਡਾਕਟਰ ਮਨਨ ਅਰੋ- ਅਰੋੜਾ ਜੀ, ਸਾਡੇ ਚੇਅਰਮੈਨ ਸਰ ਡਾਕ ਸ਼੍ਰੀ ਅਨਿਲ ਚੋਪੜਾ ਜੀ, ਅਸੀਂ ਸਾਰਿਆਂ ਦੇ ਦਿ- ਦਿ- ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜਿਹੜੇ ਉਹ ਕਾਲਜ ਦੇ ਵਿੱਚ ਅੱਜ ਬੂਟੇ ਜਿਹੜੇ ਉਹ ਲਗਾਵਾਂਗੇ। ਅਸੀਂ ਫਿਰ ਅੰਤ ਵਿੱਚ ਇਹ ਕਹਿਣਾ ਚਾਹਾਂਗੇ, ਨਿਆ ਇੰਡੀਆ ਦਾ ਧੰਨਵਾਦ ਕਰਾਂਗੇ। ਸਾਡੇ ਸਕੂਲ ਪ੍ਰਿੰਸੀਪਲ ਮੈਡਮ ਕਬੀਰ ਜੀ, ਸਾਡੇ ਸੀਨੀਅਰ ਪ੍ਰੋਫੈਸਰ ਮੈਡਮ ਮਮਤਾ ਜੀ, ਅਸੀਂ ਸਾਰਿਆਂ ਵੱਲੋਂ ਨਿਆ ਇੰਡੀਆ ਐਨ ਜੀ ਓ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਕਾਲਜ ਵਿੱਚ ਆਏ, ਸਾਡੇ ਕਾਲਜ ਨੂੰ ਹਰਿਆ ਭਰਿਆ ਬਣਾਉਣ ਵਿੱਚ ਹੋਰ ਵੀ ਜ਼ਿਆਦਾ ਜਿਹੜਾ ਯੋਗਦਾਨ ਦਿੱਤਾ। ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਆ। ਅਸੀਂ ਮੀਡੀਆ ਸੱਜਣਾ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਕਿ ਅੱਜ ਸਾਡੇ ਵਿੱਚ ਵਿਚਰੇ ਨੇ। ਅਸੀਂ ਇਹਨਾਂ ਨੂੰ ਸਮੇਂ-ਸਮੇਂ ਤੇ ਮੌਕਾ ਦਿੰਦੇ ਰਵਾਂਗੇ, ਕੁਛ ਨਾ ਕੁਛ ਚੰਗਾ ਜਿਹੜਾ ਇਹ ਵਾਤਾਵਰਨ ਨਾਲ ਸੰਬੰਧਿਤ ਅਸੀਂ ਕਰਦੇ ਰਵਾਂਗੇ ਤੇ ਇਹਨਾਂ ਸ਼ਬਦਾਂ ਨਾਲ ਹੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ।